ਸ਼ੰਕਰ ਹੈ, ਜੈ ਨਾਗ ਦੇਵਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਜੀ, ਇਹ ਕਿਹੜਾ ਪਿੰਡ ਆ?
ਸੰਗਵਾ ਜੀ।
ਸੰਗਵੀ। ਮਹਾਰਾਜ ਨੇ ਪਾਠ ਕਰਾਇਆ ਰਖਾਇਆ? ਪਾਠ ਕਰਦੇ ਨਹੀਂ ਨਾਗ ਦੇਵਤਾ ਜੀ ਫਿਰ ਪ੍ਰਗਟ ਹੋ ਗਏ।
ਹਾਂਜੀ ਹਾਂਜੀ।
ਇਹੋ ਸੋਚਿਆ ਵੀ ਨਹੀਂ ਮਾਰਦਾ।
ਨਾ ਨਾ।
ਸਵੇਰ ਦਾ ਮੇਰਾ ਅੱਠਵਾਂ ਵਾ। ਤਿੰਨ ਸਾਹਿਬ ਅਸੀਂ ਸੁਰ ਸਿੰਘ ਗੁਰਦੁਆਰਾ ਨਹੀਂ, ਉੱਥੋਂ ਫੜੇ ਅੱਜ।
ਹਾਂਜੀ,
ਦੋ ਅਸੀਂ ਹੋਰ ਕਿਤੇ ਫੜੇ, ਇੱਕ ਇੱਕ ਕਰਕੇ ਅਸੀਂ ਸਵੇਰ ਦਾ ਅੱਠਵਾਂ ਫੜਿਆ। ਤੁਸੀਂ ਫੋਨ ਕੀਤਾ, ਤੁਹਾਡੇ ਕੋਲ ਮੈਂ ਕਿੰਨੇ ਚਿਰ ਚ ਆ ਗਿਆ?
ਮਾਂ ਤਿੰਨ ਚਾਰ ਮਿੰਟ।
ਤਿੰਨ ਚਾਰ ਮਿੰਟ ਲਗਭਗ। ਤੁਸੀਂ ਮੇਰੇ ਕੋਲ ਦੋ ਕਿਲੋਮੀਟਰ ਦੇ।
ਹਾਂਜੀ।
ਰੋਟੀ ਗਾੜੀ ਬਈ ਤੁਹਾਡਾ ਫੋਨ ਆਇਆ, ਕਮੀਜ਼ ਦੇ ਜਿਹੜੇ ਬਟਨ ਆ ਨਾ, ਤੁਹਾਡੇ ਕੋਲ ਆਣ ਕੇ ਇੱਥੇ ਬੰਦ ਕੀਤੇ ਆ। ਲੋਕੀ ਕਮੈਂਟਾਂ 'ਚ ਕਹੀ ਜਾਂਦੇ ਆ, ਭਾਜੀ ਤੁਸੀਂ ਆਪਣੇ ਹੀ ਸੱਪ ਛੱਡ ਛੱਡ ਕੇ ਫੜੀ ਜਾਂਦੇ ਜੇ। ਮੈਂ ਹਰ ਵਾਰੀ ਤੁਹਾਨੂੰ ਇੱਕ ਨਵੇਂ ਬੰਦੇ ਨਾਲ ਮਿਲਾ ਦਿਆ ਕਰਾਂਗੇ। ਤੇ ਕਿੰਨੇ ਵੀ ਯਾਰ ਇੱਕ ਲੋਕਾਂ ਦੇ ਘਰਾਂ 'ਚ ਛੱਡਦੇ ਆ।
ਗਲਤ ਗੱਲ, ਗਲਤ ਗੱਲ।
ਭਾਜੀ ਯਾਰ, ਉਹ ਕਰੋ ਦੀ ਟੈਨਸ਼ਨ ਨਹੀਂ ਹੋ। ਆ ਦੋ ਕਿਲੋ
ਲਾਈਵ ਵੇਖਣ ਲੱਗਾ ਤੁਹਾਡਾ।
ਅਗਰ ਲਾਈਵ ਉਠਾ ਦਿੰਦੇ ਆ। ਸਾਰਾ ਕੁਝ ਦੱਸਾਂਗੇ। ਜਿੱਦਾਂ ਕਿ ਦੋਸਤੋ ਇਹ ਸੱਪ ਆ।
ਕਿਹੜਾ ਵਾ?
ਭਾਜੀ, ਸਾਰਾ ਕੁਝ ਸਮਝੋਗੇ ਜਾਂ ਸਾਰਾ ਉੱਤੋਂ ਥੱਲੇ ਹੋਵੇ। ਜੈ ਮੇਰੇ, ਜੈ ਮੇਰੇ ਸ਼ੰਕਰ ਬਾਬਾ, ਮੇਰੇ ਭੋਲੇਨਾਥ, ਮੇਰੇ ਨਾਗ ਦੇਵਤਾ, ਮੇਰੇ ਸ਼ੰਕਰ ਬਾਬਾ, ਸ਼ੰਕਰ ਬਾਬਾ, ਜੈ ਮੇਰੇ ਸ਼ੰਕਰ ਬਾਬਾ, ਜੈ ਮੇਰੇ ਸ਼ੰਕਰ ਬਾਬਾ, ਜੈ ਮੇਰੇ ਸ਼ੰਕਰ ਬਾਬਾ, ਜੈ ਮੇਰੇ ਸ਼ੰਕਰ ਬਾਬਾ। ਦੋਸਤੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਟੈਲੈਂਟ ਆ। ਉਹ ਸਾਡਾ ਟੈਲੈਂਟ ਇਹ ਆ ਕਿ ਸਾਨੂੰ ਸੱਪ ਦੰਦੀ ਨਹੀਂ ਵੜਦਾ, ਅਸੀਂ ਕਰੀਏ ਕੀ, ਮੈਨੂੰ ਦੱਸੋ। ਉਧਰ ਮਾਰਦੇ ਕਰ ਭਾਜੀ, ਸਾਰਿਆਂ ਨੂੰ ਮਾਰਦੇ ਹੈ ਭਾਜੀ।
ਬਾਹਰ ਜਾ ਕੇ ਤੁਹਾਨੂੰ ਵੀ ਨਾ ਦੁਬਾਰਾ।
ਸਾਡਾ ਸਾਡਾ ਟੈਲੈਂਟ ਇਹ ਆ ਵੀ ਸਾਨੂੰ ਸਾਡਾ ਟੈਲੈਂਟ ਇਹ ਆ ਵੀ ਸਾਨੂੰ ਸੱਪ ਦੰਦੀ ਨਹੀਂ ਵੜਦਾ। ਇਹ ਹੁਨਰ ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਨਵਾਜ਼ਿਆ। ਇਦਾਂ ਹੀ ਭਾਜੀ ਅਸੀਂ ਸੱਪ ਫੜਦੇ ਤੇ ਜਿਹੜਾ ਮਰਜ਼ੀ ਹੋਏ, ਕੋਈ ਟੈਨਸ਼ਨ ਹੀ ਨਹੀਂ ਅਸੀਂ ਜ਼ਿੰਦਗੀ 'ਚ ਰੱਖੀ। ਹੋਰ ਦੱਸੋ ਵੀ ਕੀ ਲੋਕਾਂ ਨੂੰ ਕੀ ਤੋਂ ਜ਼ਿਆਦਾ ਆਪਾਂ ਟੈਲੈਂਟ ਲਾਈਫ 'ਚ ਕਿਹੜਾ ਵਿਖਾ ਦਾਂਗੇ? ਆਹ ਦੇ ਸਾਰੇ ਰੈਟ ਸਨੇਕ ਆ ਸੱਪ, ਇਹ ਰੈਟ ਸਨੇਕ ਆ ਸੱਪ। ਪਰ ਸੱਪ ਭਾਜੀ ਸਾਰੇ ਚੂਹੇ, ਡੱਡੂ, ਕੋਕਰੋਚ ਖਾਂਦੇ ਆ। ਸੱਪ ਦੁੱਧ ਨਹੀਂ ਪੀਂਦਾ। ਸੱਪ ਜਿਹੜਾ ਵਾ ਇੱਕ ਮਾਸਾਹਾਰੀ ਜਾਨਵਰ ਵਾ। ਮਾਸਾਹਾਰੀ ਜਾਨਵਰ ਸਮਝਦੇ ਨਾ, ਇਹਨੇ ਮਾਸ ਹੀ ਖਾਣਾ। ਜਿਹੜੇ ਲੋਕ ਸੱਪ ਨੂੰ ਦੁੱਧ ਪਿਆਉਂਦੇ ਆ, ਉਹ ਗਲਤ ਗੱਲ ਆ। ਸੱਪ ਦਾ ਦੁੱਧ ਪੀਣ ਦੇ ਨਾਲ ਭੈਣ ਨੁਕਸਾਨ ਹੋ ਜਾਂਦਾ ਜੀ। ਸੱਪ ਕਦੀ ਵੀ ਦੁੱਧ ਨਹੀਂ ਪੀਂਦਾ।
ਸ਼ੱਕਰ ਪੂਰੇ ਪਿਆਉਣ ਲੱਗੇ ਹੈ ਨਾ।
ਹਾਂਜੀ, ਹੁਣ ਆਹ ਜਿਹੜਾ ਸੱਪ ਆ, ਇਹ ਕੋਈ ਮਾੜਾ ਥੋੜੀ ਆ। ਇਹ ਬਾਈਟ ਤਾਂ ਕਰ ਹੀ ਸਕਦਾ ਨਾ। ਭਾਵੇਂ ਕਿਸੇ ਨਸਲ ਦਾ ਸੱਪ ਹੋਏ, ਤੁਸੀਂ ਹੱਥ 'ਚ ਫੜੋਗੇ, ਤੁਹਾਨੂੰ ਬਾਈਟ ਕਰਨੀ ਹੀ ਕਰਨੀ ਆ। ਇਹ ਆਪਣਾ ਕੰਮ ਆ, ਆਪਣਾ ਹੁਨਰ ਆ। ਜਿਹਨੂੰ ਜਿਹੜੇ ਕੰਮ ਦਾ ਪਤਾ ਉਹੀ ਕਰ ਸਕਦਾ। ਠੀਕ ਆ ਜੀ। ਲੋਕ ਆਂਦੇ ਆ, ਬੜੇ ਲੋਕ ਆਂਦੇ ਆ, ਬੜੇ ਮਿਲਣ ਗਿਲਣ ਬੜੀ ਦੂਰੋਂ ਦੂਰੋਂ ਆਂਦੇ ਆ ਲੋਕ।
ਉਹਨੇ ਆਪਣੇ
ਲੋਕ ਕਹਿੰਦੇ ਇਹਦੇ ਕੋਲ ਕਾਲਾ ਇਲਮ ਆ, ਇਹ ਐਉਂ ਆ, ਜਿਉਂ ਆ, ਫਲਾਣਾ ਢਮਕਾਣਾ। ਮੈਂ ਨਾ ਮੈਂ ਨਾ ਜੋ ਕਿਸੇ ਨੂੰ ਮਹਿਸੂਸ, ਮੈਂ ਕਿਹਾ ਜੋ ਕਿਸੇ ਨੂੰ ਮਹਿਸੂਸ ਹੁੰਦਾ ਦੱਸ।
ਮੈਂ ਬੜੇ ਚਿਰ ਦਾ ਜਾਣਦਾ।
ਕਿਉਂ ਆਪਾਂ ਕਿਸੇ ਨੂੰ ਜਵਾਬ ਦੇਈਏ? ਕੋਈ ਆਪਾਂ ਨੂੰ ਯਾਰ ਗਾਲ ਕਿਉਂ ਕੱਢੇ ਕਮੈਂਟਾਂ 'ਚ? ਕੋਈ ਆਪਣੇ ਲੀੜਿਆਂ ਕੱਪੜਿਆਂ ਨੂੰ ਕੋਈ ਮਾੜਾ ਚੰਗਾ ਕਰੇ। ਠੀਕ ਆ, ਲੀੜੇ ਕੱਪੜੇ ਅਸੀਂ ਜਿੱਦਾਂ ਦੇ ਮਰਜ਼ੀ ਪਾਉਣੇ, ਠੀਕ ਆ ਵੀ ਯਾਰ, ਲੋੜ ਵੇਲੇ ਤਾਂ ਕੰਮ ਆਉਣੇ ਆ ਨਾ। ਕਿਸੇ ਨੇ ਨਹੀਂ ਐਵੇਂ ਉੱਠ ਕੇ ਆਉਣਾ ਦਸ ਵਜੇ, ਕਿਸੇ ਦੀ ਮੰਮੀ ਨਹੀਂ ਮੰਨਦੀ, ਕਿਸੇ ਦਾ ਡੈਡੀ ਨਹੀਂ ਮੰਨਦਾ। ਅਸੀਂ ਭਾਜੀ ਰਾਤ ਨੂੰ ਦੋ ਦੋ ਵਜੇ ਉੱਠ ਕੇ ਅੰਮ੍ਰਿਤਸਰ ਜਾਂਦੇ ਆ।
ਦੋਸਤੋ, ਸਕਿਨ ਦੀ ਅਲਰਜੀ ਜਿੱਦਾਂ ਮਰਜ਼ੀ ਆ। ਬਾਈ, ਤੁਹਾਡੀ ਲੱਤ ਕਿੰਨੀ ਗਲੀ ਸੀ?
ਮੇਰੇ ਆਵੇ ਦਮ ਹੈਗਾ।
ਤੁਸੀਂ ਉਹਨਾਂ ਬੱਚੇ ਸੀ ਛੋਟੇ ਤੇ ਲਗਭਗ ਇੰਨੀ ਲੱਤ ਤੁਹਾਡੀ ਗਲੀ ਸੀ ਉਦੋਂ, ਤੇ ਤੁਹਾਡੀ ਲੱਤ ਜਿਹੜੀ ਠੀਕ ਹੋਈ ਸੀ ਮਾਤਾ ਜੀ ਮੇਰੀ ਕੋਲ, ਤੇ ਮੇਰੇ ਹਿਸਾਬ ਨਾਲ ਦਸ ਸਾਲ ਹੋ ਗਏ ਹੋਣੇ ਇਹ ਗੱਲ ਨੂੰ।
ਇੱਥੋਂ ਇੰਨੀ ਮੇਰੀ। ਨਹੀਂ, ਜ਼ਿਆਦਾ ਟਾਈਮ।
ਜ਼ਿਆਦਾ ਜ਼ਿਆਦਾ ਟਾਈਮ ਹੋ ਗਏ। ਉਦੋਂ ਤੁਸੀਂ ਬੱਚੇ ਜਿਹੇ ਹੁੰਦੇ ਸੀ, ਕਿੰਨੀਆਂ ਅੱਖਾਂ ਸੀ ਤੁਹਾਡੀਆਂ, ਫਰਕ ਵਾ। ਦੋਸਤੋ, ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਕਿਸੇ ਨੂੰ ਸਕਿਨ ਦੀ ਅਲਰਜੀ ਆ ਜਾਂ ਪ੍ਰੋਬਲਮ ਆ ਕਿਸੇ ਤਰ੍ਹਾਂ ਦੀ ਵੀ, ਕਿਸੇ ਦੇ ਗੁਰਦੇ 'ਚ ਪੱਥਰੀ ਆ, ਉਸ ਚੀਜ਼ ਦਾ ਟ੍ਰੀਟਮੈਂਟ ਕਰਦੇ ਆ। ਆਹ ਦੇ ਦੋਸਤੋ ਨਾਗ ਦੇਵਤਾ ਜੀ, ਜਿੱਦਾਂ ਕਿ ਇਸ ਟਾਈਮ ਕੱਪੜਿਆਂ ਦੇ ਵਿੱਚ ਪੈ ਗਏ ਹੋਏ ਆ। ਤੇ ਕਮੈਂਟਾਂ 'ਚ ਮਾੜਾ ਨਾ ਬੋਲਿਆ ਕਰੋ। ਦੇਖੋ, ਲੋਕਾਂ ਨੇ ਬਹੁਤ ਵਧੀਆ ਕੰਮ ਲੱਭ ਲਿਆ ਮਸ਼ਹੂਰ ਹੁੰਦਾ। ਪਤਾ ਕੀ ਲੱਭ ਲਿਆ? ਜਿਹੜਾ ਮਸ਼ਹੂਰ ਬੰਦਾ, ਤੁਸੀਂ ਉਹਨੂੰ ਮਾੜਾ ਬੋਲੋ।
ਆਹ ਵਾਹ ਹੋਈ।
ਜਿਹੜਾ ਮਸ਼ਹੂਰ ਬੰਦਾ, ਉਹਨੂੰ ਕਮੈਂਟਾਂ 'ਚ ਮਾੜਾ ਬੋਲ ਦੋ। ਤੁਸੀਂ ਮੈਨੂੰ ਦੱਸੋ, ਮੈਂ ਕਦੀ ਕਿਸੇ ਨੂੰ ਮਾੜਾ ਬੋਲਦਾ ਆਪਣੀ ਵੀਡੀਓ 'ਚ? ਮੈਂ ਤਾਂ ਟੈਲੈਂਟ ਵਿਖਾਉਂਦਾ। ਜਿਹਨੂੰ ਪਸੰਦ ਆ ਲਾਈਕ ਸ਼ੇਅਰ ਕਰ ਦਿਓ, ਜਿਹਨੂੰ ਨਹੀਂ ਪਸੰਦ ਸਬਸਕ੍ਰਾਈਬ ਕਰ ਦਿਓ। ਮਾੜਾ ਚੰਗਾ ਕਿਉਂ ਬੋਲਦਾ? ਹੁਣ ਕੱਪੜਿਆਂ ਦੀ ਗੱਲ ਸੁਣ ਲਓ। ਮੈਂ ਪੈਂਟਾਂ ਸ਼ਰਟਾਂ ਪਾਉਂਦਾ ਸੀ, ਤੁਹਾਡੇ ਨੂੰ ਪਾਉਂਦਾ ਹੁੰਦਾ ਸੀ, ਤੁਹਾਨੂੰ ਪਤਾ। ਇਹ ਮੇਰੀ ਮਾਤਾ ਨੇ ਮੈਨੂੰ ਮੈਨੂੰ ਕੱਪੜੇ ਦਿੱਤੇ ਸੀ। ਇਹ ਅੱਜ ਭੈਣ ਮੇਰੇ ਕੱਪੜੇ ਫਟ ਚੁੱਕੇ ਆ, ਪਰ ਫੇਰ ਵੀ ਇਹ ਮੇਰੀ ਮਾਤਾ ਨੇ ਮੈਨੂੰ ਕੱਪੜੇ ਦਿੱਤੇ, ਮੈਂ ਅੱਜ ਵੀ ਇਹੋ ਹੀ ਕੱਪੜੇ ਆਪਣੇ ਘਰ ਰੱਖ ਲਿਆ। ਕਮੈਂਟਾਂ 'ਚ ਥੋੜੀ ਮਾੜਾ ਚੰਗਾ ਬੋਲਣਾ ਕਿਸੇ ਦੇ ਕੱਪੜਿਆਂ ਦੇ। ਆਹ ਵੇਖੋ ਹੁਣ ਕਿਆ ਇੱਧਰ ਨੂੰ ਮਾਰੇ, ਛੋਟੇ ਛੋਟੇ ਬੱਚੇ ਆ, ਵੀਰ ਆ, ਭਰਾ ਵਾ, ਕਿਸੇ ਦਾ ਹੱਥ ਪੈਰ ਆ ਜੇ ਨਾ ਤੇ ਲੋਕ ਬਹੁਤ ਤੰਗ ਹੁੰਦੇ ਆ। ਬਾਕੀ ਦੋਸਤੋ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਜੈ ਸ਼ੰਕਰ।